ਮੈਂ ਖੁਦ ਇੱਕ ਮਾਂ ਹਾਂ, ਮੇਰੇ ਲਈ ਮੇਰਾ ਬੱਚਾ ਸਭ ਕੁਝ ਹੈ। ਦੋ ਦਿਨਾਂ ਤੋਂ ਉਹਨੂੰ ਬੁਖਾਰ ਆ, ਪੇਪਰ ਚੱਲ ਰਹੇ ਨੇ, ਸਾਡੇ ਤੋਂ ਮਾੜਾ ਜਿਹਾ ਫੀਵਰ ਵੀ ਉਸਦਾ ਵੇਖਿਆ ਨਹੀਂ ਜਾ ਰਿਹਾ। ਪਰ ਰਣਜੀਤ ਕੌਰ ਦੇ ਪੁੱਤ ਦੀ ਲਾਸ਼ ਉਸ ਦੀਆਂ ਅੱਖਾਂ ਦੇ ਸਾਹਮਣੇ ਪਈ ਹੁੰਦੀ ਹੈ। ਉਸ ਨੂੰ ਰੋਣਾ ਚਾਹੀਦਾ ਸੀ, ਚੀਕਣਾ ਚਾਹੀਦਾ ਸੀ ਜਾਂ ਸੁੰਨ ਹੋ ਜਾਣਾ ਚਾਹੀਦਾ ਸੀ, ਉਹਨੂੰ ਸ਼ੌਕ ਲੱਗਣਾ ਚਾਹੀਦਾ ਸੀ, ਉਸ ਦੇ ਅੰਦਰ ਕੁਝ ਮਰ ਜਾਣਾ ਚਾਹੀਦਾ ਸੀ, ਪਰ ਉਸ ਨਾਲ ਅਜਿਹਾ ਕੁਝ ਵੀ ਨਹੀਂ ਹੁੰਦਾ। ਰਣਜੀਤ ਕੌਰ ਦੀਆਂ ਅੱਖਾਂ 'ਚ ਚਮਕ ਹੁੰਦੀ ਹੈ, ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਹੁੰਦੀ ਹੈ, ਐਟੀਟਿਊਡ ਇਦਾਂ ਦਾ ਹੁੰਦਾ, ਚਲੋ ਸ਼ੁਕਰ ਆ। ਇਹ Batala ਦੀ ਸੱਚੀ ਕਹਾਣੀ ਸੁਣ ਕੇ ਹਰ ਕਿਸੇ ਦਾ ਕਲੇਜਾ ਕੰਬੂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਟਾਲੇ ਦੇ ਅਧੀਨ ਆਉਂਦਾ ਹੈ ਥਾਣਾ ਹਰਗੋਬਿੰਦਪੁਰਾ, ਪਿੰਡ ਹੁੰਦਾ ਹੈ ਜੀ ਕੋਚਕੀਪੁਰ। ਇੱਥੇ ਇੱਕ ਟੱਬਰ ਰਹਿੰਦਾ ਹੁੰਦਾ ਹੈ, ਆਰਮੀ 'ਚ ਕੰਮ ਕਰਦੇ ਗੁਰਮੁਖ ਸਿੰਘ ਦਾ, ਨਾਲ ਹੁੰਦੀ ਆ ਉਹਨਾਂ ਦੀ ਘਰਵਾਲੀ ਰਣਜੀਤ ਕੌਰ ਤੇ ਦੋ ਇਹਨਾਂ ਦੇ ਪੁੱਤ ਹੁੰਦੇ ਆ। ਇੱਕ ਆਮ ਪਰਿਵਾਰ ਹੁੰਦਾ ਹੈ, ਉਦਾਂ ਦਾ ਪਰਿਵਾਰ ਜਿਸ 'ਚ ਪਿਆਰ ਵੀ ਹੁੰਦਾ ਹੈ, ਗਿਲੇ ਸ਼ਿਕਵੇ ਵੀ, ਜਿਵੇਂ ਸਾਡੇ ਸਭ ਨਾਲ ਹੁੰਦਾ ਹੈ। ਪਰ ਫੇਰ ਆਉਂਦਾ ਹੈ ਦੋ ਹਜ਼ਾਰ ਦਸ, ਜਦੋਂ ਸਭ ਬਦਲ ਜਾਂਦਾ ਹੈ। ਇਸ ਸਾਲ ਘਰ ਦੇ ਮੁਖੀ ਇਕਲੌਤੇ ਕਮਾਉਣ ਵਾਲੇ ਗੁਰਮੁਖ ਸਿੰਘ ਦੀ ਮੌਤ ਹੋ ਜਾਂਦੀ ਹੈ। ਰਣਜੀਤ ਕੌਰ ਇਕੱਲੀ ਰਹਿ ਜਾਂਦੀ ਹੈ। ਬੱਚਿਆਂ ਦੇ ਸਿਰ ਤੋਂ ਪਿਓ ਦਾ ਹੱਥ ਉੱਠ ਜਾਂਦਾ ਹੈ। ਹੁਣ ਰਣਜੀਤ ਕੌਰ ਨੇ ਹੀ ਆਪਦੇ ਜਵਾਕਾਂ ਨੂੰ ਸਾਂਭਣਾ ਹੁੰਦਾ ਹੈ। ਸਾਰਾ ਭਾਰ ਰਣਜੀਤ ਕੌਰ ਦੇ ਮੋਢਿਆਂ ਤੇ ਆ ਜਾਂਦਾ ਹੈ। ਮੈਂ ਅਜਿਹੀਆਂ ਕਈ ਮਾਵਾਂ ਕਈ ਮਾਵਾਂ ਵੇਖੀਆਂ ਨੇ, ਮੈਂ ਜਾਣਦੀ ਹਾਂ ਉਹਨਾਂ ਨੂੰ ਪਰਸਨਲੀ, ਜਿਨ੍ਹਾਂ ਦੇ ਸਿਰ ਤੇ ਜਦੋਂ ਪਈ ਆ ਨਾ, ਤਾਂ ਉਹਨਾਂ ਨੇ ਆਪਣੇ ਬੱਚਿਆਂ ਲਈ ਜ਼ਿੰਮੇਵਾਰੀ ਬੜੀ ਸੋਹਣੀ ਤਰ੍ਹਾਂ ਦੇ ਨਾਲ ਨਿਭਾਈ ਆ। ਕਿਤੇ ਕਿਤੇ ਤਾਂ ਉਹ ਇੰਨੀਆਂ ਸਕਸੈਸਫੁਲ ਹੋ ਗਈਆਂ ਕਿ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕਰਤੀ। ਪਰ ਇਹ ਮਾਂ ਰਣਜੀਤ ਕੌਰ ਇਦਾਂ ਦੀ ਨਹੀਂ ਹੁੰਦੀ। ਰਣਜੀਤ ਕੌਰ ਦਾ ਵੱਡਾ ਮੁੰਡਾ ਆਪਣੀ ਮਾਸੀ ਕੋਲ ਹੀ ਰਹਿੰਦਾ ਹੁੰਦਾ, ਉੱਥੇ ਹੀ ਪੜ੍ਹਦਾ ਹੁੰਦਾ, ਤੇ ਨਿੱਕਾ ਵਾਲਾ ਦਸ ਗਿਆਰਾਂ ਸਾਲ ਦਾ ਜਿਹੜਾ ਮੁੰਡਾ ਹੁੰਦਾ, ਉਹ ਇਸ ਕੋਲ ਰਹਿੰਦਾ ਹੁੰਦਾ। ਹੁਣ ਇੱਕ ਤਾਂ ਬੱਚੇ ਦੀ ਜ਼ਿੰਮੇਵਾਰੀ ਤੇ ਉੱਤੋਂ ਰਣਜੀਤ ਕੌਰ ਨੂੰ ਮਹਿਸੂਸ ਹੋਣ ਵਾਲਾ ਇਕੱਲਾਪਨ ਉਸ ਦੀ ਜਾਨ ਖਾ ਰਿਹਾ ਹੁੰਦਾ ਹੈ। ਉਹ ਅਕਸਰ ਲੋੜ ਮਹਿਸੂਸ ਕਰਦੀ ਹੈ ਕਿ ਕੋਈ ਉਸ ਦੇ ਘਰ ਵਾਲੇ ਗੁਰਮੁਖ ਦੀ ਜਗ੍ਹਾ ਲੈ ਸਕੇ, ਉਸ ਦੀਆਂ ਫਿਜ਼ੀਕਲ ਫਾਈਨੈਂਸ਼ੀਅਲ ਲੋੜਾਂ ਨੂੰ ਪੂਰੀਆਂ ਕਰ ਸਕੇ। ਤੇ ਰਣਜੀਤ ਕੌਰ ਇਸ ਲਈ ਏਡੀ ਜ਼ਿਆਦਾ ਉਤਾਵਲੀ ਹੁੰਦੀ ਆ, ਕਾਹਲੀ ਹੁੰਦੀ ਆ ਕਿ ਉਸ ਨੂੰ ਪਿੰਡ ਦਾ ਹੀ ਇੱਕ ਮੁੰਡਾ ਲੱਭ ਵੀ ਜਾਂਦਾ ਹੈ, ਪਰ ਰਣਜੀਤ ਕੌਰ ਤੋਂ ਅੱਧੀ ਉਮਰ ਦਾ। ਰਣਜੀਤ ਕੌਰ ਦੀ ਉਮਰ ਚਾਲੀ ਟੱਪ ਚੁੱਕੀ ਹੁੰਦੀ ਹੈ, ਮੁੰਡਾ ਵੀਹ ਬਾਈ ਸਾਲਾਂ ਦਾ ਹੁੰਦਾ ਹੈ, ਜਿਸ ਦਾ ਨਾਂ ਹੁੰਦਾ ਹੈ ਸਤਨਾਮ ਸਿੰਘ। ਇੱਥੇ ਕੋਈ ਪਿਆਰ ਮੁਹੱਬਤ ਜਾਂ ਜਿਊਣ ਮਰਨ ਦੀਆਂ ਕਸਮਾਂ ਵਾਲੀ ਕੋਈ ਗੱਲ ਨਹੀਂ ਹੁੰਦੀ। ਇੱਥੇ ਤਾਂ ਬਸ ਝਪੱਟਾ ਮਾਰਨ ਵਾਲੀ ਗੱਲ ਹੁੰਦੀ ਆ ਕਿ ਜ਼ਰੂਰਤਾਂ ਪੂਰੀਆਂ ਕਰੋ ਤੇ ਫਿਰ ਆਹੀ ਕਰਦੇ ਰਹੋ।
ਇਹਨਾਂ 'ਚ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਇਹ ਤਾਂ ਇਹਨਾਂ ਦੀ ਰੂਟੀਨ ਹੋ ਜਾਂਦੀ ਹੈ। ਸਤਨਾਮ ਸਿੰਘ ਦਾ ਰੋਜ਼ ਘਰੇ ਆਉਣਾ, ਰਣਜੀਤ ਕੌਰ ਦੇ ਕਮਰੇ 'ਚ ਵੜੇ ਰਹਿਣਾ, ਉੱਥੇ ਹੀ ਖਾਣਾ ਪੀਣਾ, ਇਹ ਗੱਲ ਰਣਜੀਤ ਕੌਰ ਦੇ ਛੋਟੇ ਜਿਹੇ ਮੁੰਡੇ ਨੂੰ ਵੀ ਸਮਝ ਆ ਰਹੀ ਹੁੰਦੀ ਆ ਕਿ ਮੇਰੀ ਮੰਮੀ ਆ ਜੋ ਕਰ ਰਹੀ ਹੈ, ਉਹ ਸਹੀ ਨਹੀਂ ਕਰ ਰਹੀ ਸ਼ਾਇਦ। ਉਹਨੂੰ ਸਤਨਾਮ ਦਾ ਘਰੇ ਆਉਣਾ ਵੀ ਚੰਗਾ ਨਹੀਂ ਲੱਗਦਾ ਹੁੰਦਾ। ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੰਮੀ, ਇਹਨੂੰ ਘਰ ਨਾ ਬੁਲਾਇਆ ਕਰੋ, ਪਰ ਮਾਂ ਉਸ ਨੂੰ ਸਗੋਂ ਝਿੜਕ ਦਿੰਦੀ, ਪਰ ਉਹ ਫੇਰ ਵੀ ਉਸ ਦਾ ਵਿਰੋਧ ਕਰਦਾ ਰਹਿੰਦਾ। ਇਥੋਂ ਤੱਕ ਕਿ ਕਹਿੰਦੇ ਨੇ ਕਿ ਉਹਨੂੰ ਮਾਂ ਕੋਲੋਂ ਬਥੇਰੀ ਕੁੱਟ ਵੀ ਖਾਣੀ ਪੈਂਦੀ ਕਿ ਤੂੰ ਅਜੇ ਜੰਮਿਆ ਨਹੀਂ ਤੇ ਮਾਂ ਨੂੰ ਦੱਸੇਂਗਾ ਕਿ ਕੀ ਸਹੀ ਆ, ਕੀ ਗਲਤ ਆ। ਹੁਣ ਉਹ ਨਿੱਕੇ ਜਿਹੇ ਜਵਾਕ ਦੇ ਹੱਥ 'ਚ ਜਿੰਨਾ ਹੁੰਦਾ, ਉਹ ਇਸ ਚੀਜ਼ ਦੀ ਖਿਲਾਫਤ ਕਰਦਾ, ਪਰ ਹੁੰਦਾ ਤਾਂ ਉਹ ਬੱਚਾ ਹੀ ਹੈ ਨਾ। ਹੁਣ ਦੋ ਹਜ਼ਾਰ ਚੌਦਾਂ ਆ ਜਾਂਦਾ ਹੈ ਤੇ ਇੱਕ ਦਿਨ ਸੰਦੀਪ ਸਿੰਘ ਆਪਣੀ ਮਾਂ ਤੇ ਸਤਨਾਮ ਸਿੰਘ ਨੂੰ ਉਸ ਹਾਲਤ ਵਿੱਚ ਦੇਖ ਲੈਂਦਾ ਹੈ ਜੋ ਉਸ ਵਾਸਤੇ ਬੇਹੱਦ ਸ਼ਰਮਨਾਕ ਹੁੰਦਾ ਹੈ, ਸ਼ੌਕਿੰਗ ਹੁੰਦਾ ਹੈ, ਜੋ ਉਸ ਨੂੰ ਨਹੀਂ ਦੇਖਣਾ ਚਾਹੀਦਾ ਹੁੰਦਾ। ਹੁਣ ਮਾਂ ਰਣਜੀਤ ਕੌਰ ਨੂੰ ਲੱਗਦਾ ਹੈ ਕਿ ਇਹ ਤਾਂ ਪਹਿਲਾਂ ਹੀ ਸਾਡੇ ਖਿਲਾਫ ਹੈ ਇਹਨਾਂ, ਹੁਣ ਤਾਂ ਇਹ ਬਾਹਰ ਜਾ ਕੇ ਸਾਡੇ ਬਾਰੇ ਦੱਸ ਦੇਗਾ, ਮੇਰੀ ਭੈਣ ਯਾਨੀ ਆਪਣੀ ਮਾਸੀ ਨੂੰ ਵੀ ਸਭ ਦੱਸ ਦੇਗਾ, ਆਪਣੇ ਭਰਾ ਤੋਂ ਵੀ ਕੁਝ ਨਹੀਂ ਲੁਕੋਏਗਾ, ਹੋ ਸਕਦਾ ਹੈ ਕਿ ਆਂਢੀਆਂ ਗੁਆਂਢੀਆਂ ਨੂੰ ਵੀ ਪਤਾ ਲੱਗ ਜਾਏ, ਰਿਸ਼ਤੇਦਾਰੀ 'ਚ ਵੀ ਪਤਾ ਲੱਗ ਜਾਏ, ਸੋ ਇਹ ਤਾਂ ਹੁਣ ਹੱਲ ਕਰਨਾ ਪੈਣਾ। ਵੈਸੇ ਤੁਹਾਨੂੰ ਦੱਸ ਦਵਾਂ ਕਿ ਉਸ ਜਵਾਕ ਨੂੰ ਖਤਮ ਕਰਨ ਦਾ ਖਿਆਲ ਉਸ ਦੀ ਮਾਂ ਰਣਜੀਤ ਕੌਰ ਦੇ ਮਨ 'ਚ ਪਹਿਲੀ ਵਾਰ ਨਹੀਂ ਆਇਆ ਸੀ। ਜਿੰਨੀ ਵਾਰ ਸੰਦੀਪ ਨੇ ਆਪਣੀ ਮਾਂ ਤੇ ਉਸਦੇ ਅੱਧੀ ਉਮਰ ਦੇ ਆਸ਼ਿਕ ਦਾ ਵਿਰੋਧ ਕੀਤਾ ਹੁੰਦਾ ਹੈ, ਓਨੀ ਵਾਰ ਹੀ ਉਸ ਦਾ ਜੀ ਕੀਤਾ ਹੁੰਦਾ ਕਿ ਇਸ ਨੂੰ ਰਸਤੇ ਤੋਂ ਹਟਾ ਦੇਵਾਂ। ਪਰ ਉਸ ਦਿਨ, ਜਿਸ ਦਿਨ ਇਹ ਸਭ ਕੁਝ ਹੋਇਆ ਹੁੰਦਾ ਹੈ, ਇਸ ਬੱਚੇ ਨੇ ਇਤਰਾਜ਼ਯੋਗ ਹਾਲਤ 'ਚ ਦੇਖਿਆ ਹੁੰਦਾ ਇਹਨਾਂ ਦੋਨਾਂ ਨੂੰ, ਤਾਂ ਇਹ ਮਨ ਬਣਾ ਲੈਂਦੇ ਨੇ ਇਸ ਨੂੰ ਖਤਮ ਕਰਨ ਦਾ। ਉਦੋਂ ਸਤਨਾਮ ਸਿੰਘ ਸੰਦੀਪ ਨੂੰ ਫੜ ਲੈਂਦਾ, ਉਸ ਦਾ ਗਲ ਦਬਾਉਂਦਾ ਹੈ। ਔਰਤ ਜੋ ਮਾਂ ਕਹਾਉਣ ਦੇ ਲਾਇਕ ਨਹੀਂ, ਉਸ ਦੇ ਫੜ ਲੈਂਦੀ ਹੈ ਆਪਣੇ ਪੁੱਤ ਤੇ। ਅਫਸੋਸ, ਉਹ ਖੁਦ ਨੂੰ ਨਹੀਂ ਬਚਾ ਪਾਉਂਦਾ। ਉਹ ਨਿੱਕੀ ਜਿਹੀ ਜਾਨ ਇਹਨਾਂ ਜ਼ਾਲਮਾਂ ਤੋਂ ਹਾਰ ਜਾਂਦੀ ਹੈ। ਸੰਦੀਪ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਸੋਚ ਕੇ ਦੇਖੋ, ਉਹ ਮਾਂ ਜਿਹਨੇ ਆਪਣੇ ਪੁੱਤ ਨੂੰ ਹੱਥ ਦੀਆਂ ਲਾਹ ਕੇ ਖਵਾਈਆਂ ਹੋਣੀਆਂ, ਉਸ ਨੂੰ ਆਪਣੇ ਹੱਥੀਂ ਨਵਾਇਆ ਹੋਣਾ, ਉਸ ਦੇ ਸਿਰ ਤੇ ਤੇਲ ਝੱਸਿਆ ਹੋਣਾ, ਉਸ ਦਾ ਜਿਗਰਾ ਕਿੱਦਾਂ ਪੈ ਗਿਆ ਹੋਣਾ ਇੰਨਾ ਘਿਨਾਉਣਾ ਕੰਮ ਕਰਨ ਦਾ। ਹੁਣ ਜਦੋਂ ਇਹ ਕਾਰਾ ਕਰ ਲੈਂਦੇ ਨੇ ਤਾਂ ਸਤਨਾਮ ਸਿੰਘ ਥੋੜਾ ਘਬਰਾ ਜਾਂਦਾ ਹੈ ਤੇ ਟੈਨਸ਼ਨ ਚ ਆ ਕੇ ਕਹਿੰਦਾ ਹੈ ਕਿ ਹੁਣ ਇਹ ਬਾਡੀ ਨੂੰ ਕਿਤੇ ਟਿਕਾਣੇ ਲਾਉਣਾ ਪੈਣਾ ਸੇਫਲੀ, ਪਰ ਕਿੱਥੇ? ਅੱਗੋਂ ਰਣਜੀਤ ਕੌਰ ਕਹਿੰਦੀ ਆ, ਲੈ ਟੈਨਸ਼ਨ ਕਾਹਦੀ, ਘਰ 'ਚ ਹੀ ਟੋਆ ਪੁੱਟ ਦਿੰਨੇ ਆ, ਆ ਵਿਹੜੇ 'ਚ ਹੀ ਇੱਥੇ ਹੀ ਦੱਬ ਦਿੰਨੇ ਆ, ਇੰਨੀ ਮਿਹਨਤ ਦੀ ਕਾਹਦੀ ਲੋੜ ਆ ਕਿ ਬਾਹਰ ਜਾਓ, ਜਗ੍ਹਾ ਲੱਭੋ, ਫਿਰ ਬਾਡੀ ਸੁੱਟੋ, ਇਸ ਨਾਲੋਂ ਚੰਗਾ ਇੱਥੇ ਹੀ ਦੱਬ ਦੋ।
ਰਣਜੀਤ ਕੌਰ ਬਿਲਕੁਲ ਕੈਜੂਅਲ ਹੁੰਦੀ ਆ, ਉਸਦੇ ਬਿਹੇਵੀਅਰ 'ਚ ਕੋਈ ਚੇਂਜ ਨਹੀਂ ਆਉਂਦਾ। ਕੁਝ ਦਿਨਾਂ 'ਚ ਆਸ-ਪਾਸ ਵਾਲੇ ਵੀ ਪੁੱਛਣ ਲੱਗਦੇ ਨੇ ਕਿ ਸੰਦੀਪ ਕਿੱਥੇ ਆ, ਦਿਸਦਾ ਨਹੀਂ ਅੱਜਕੱਲ। ਹੁਣ ਜ਼ਾਹਰ ਤੌਰ ਤੇ ਜੋ ਬੱਚਾ ਡੇਲੀ ਸਕੂਲ ਜਾਂਦਾ ਹੋਵੇ, ਜਿਹੜਾ ਦਿਸਦਾ ਹੋਵੇ, ਖੇਡਦਾ ਹੋਵੇ, ਉਹ ਇੱਕੋ ਦਮ ਕਿਸੇ ਪਿੰਡ 'ਚ ਦਿਸਣਾ ਬੰਦ ਹੋ ਜਾਏ ਤਾਂ ਅਜੀਬ ਗੱਲ ਤਾਂ ਹੈ ਨਾ। ਸੰਦੀਪ ਸਿੰਘ ਦਾ ਤਾਇਆ ਵੀ ਹੁੰਦਾ ਹਰਜੀਤ ਸਿੰਘ, ਉਹ ਵੀ ਆਪਣੇ ਟੱਬਰ ਨਾਲ ਇੱਥੇ ਰਹਿੰਦਾ ਹੁੰਦਾ ਹੈ। ਉਹ ਵੀ ਪੁੱਛਦਾ ਹੈ ਕਿ ਕਿੱਥੇ ਹੈ ਮੁੰਡਾ, ਤਾਂ ਅੱਗੋਂ ਰਣਜੀਤ ਕੌਰ ਕਹਿੰਦੀ ਆ ਕਿ ਉਹਨੂੰ ਕੰਮ ਸਿੱਖਣ ਕਿਤੇ ਬਾਹਰ ਭੇਜਿਆ। ਚਲੋ ਮਾਂ ਕਹਿ ਰਹੀ ਆ ਤਾਂ ਬੇਵਿਸ਼ਵਾਸੀ ਦਾ ਤਾਂ ਕੋਈ ਸਵਾਲ ਹੀ ਨਹੀਂ, ਕਿਉਂਕਿ ਅਕਸਰ ਮਾਂ ਆਪਣੇ ਬੱਚੇ ਦਾ ਬੁਰਾ ਸੋਚ ਹੀ ਨਹੀਂ ਸਕਦੀ ਹੁੰਦੀ। ਸੋ ਸਾਰੇ ਇਸ ਦੀ ਗੱਲ ਤੇ ਵਿਸ਼ਵਾਸ ਕਰ ਲੈਂਦੇ ਨੇ। ਫਿਰ ਕਾਫੀ ਦਿਨ ਲੰਘ ਜਾਂਦੇ ਨੇ। ਤਾਇਆ ਹਰਜੀਤ ਸਿੰਘ ਰਣਜੀਤ ਕੌਰ ਨੂੰ ਕਹਿੰਦਾ ਹੈ ਕਿ ਤੂੰ ਫੋਨ ਤੇ ਹੀ ਗੱਲ ਕਰਾ ਦੇ ਮੇਰੀ ਬੱਚੇ ਨਾਲ। ਉਹਨਾਂ ਦਾ ਜੀ ਕਰਦਾ ਹੁੰਦਾ ਉਸ ਨਾਲ ਗੱਲ ਕਰਨ ਦਾ, ਉਹਨਾਂ ਦੇ ਭਰਾ ਦੀ ਆਖਰੀ ਨਿਸ਼ਾਨੀ ਹੁੰਦੀ ਹੈ ਉਹ। ਪਰ ਰਣਜੀਤ ਕੌਰ ਕੋਲ ਹੁਣ ਕੋਈ ਵਾਜਬ ਜਵਾਬ ਨਹੀਂ ਹੁੰਦਾ, ਨਾ ਹੀ ਕੋਈ ਬਹਾਨਾ ਬਚਿਆ ਹੁੰਦਾ। ਹੁਣ ਹਰਜੀਤ ਸਿੰਘ ਨੂੰ ਸ਼ੱਕ ਪੈਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਹੋਵੇ ਨਾ ਹੋਵੇ ਕੁਝ ਤਾਂ ਹੈ ਜੋ ਸਹੀ ਨਹੀਂ ਹੈ। ਹਰਜੀਤ ਸਿੰਘ ਹੋਰ ਵਕਤ ਨਹੀਂ ਗਵਾਉਂਦੇ, ਉਹ ਸਿੱਧਾ ਪੁਲਿਸ ਸਟੇਸ਼ਨ ਪਹੁੰਚਦੇ ਨੇ। ਇੱਕ ਰੀਜ਼ਨ ਇਹ ਵੀ ਹੁੰਦਾ ਹੈ ਕਿ ਹਰਜੀਤ ਸਿੰਘ ਨੂੰ ਵੀ ਪਿੰਡ ਚੋਂ ਆ ਖਬਰ ਹੁੰਦੀ ਆ ਕਿ ਰਣਜੀਤ ਕੌਰ ਤੇ ਸਤਨਾਮ ਸਿੰਘ ਦੇ ਨਾਜਾਇਜ਼ ਸੰਬੰਧ ਹਨ। ਸੋ ਉਹ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਲਿਖਾਉਂਦੇ ਨੇ। ਉਹ ਕਹਿੰਦੇ ਨੇ ਕਿ ਮੈਨੂੰ ਸ਼ੱਕ ਹੈ ਕਿ ਰਣਜੀਤ ਕੌਰ ਤੇ ਉਸਦੇ ਆਸ਼ਿਕ ਨੇ ਮੇਰੇ ਭਰਾ ਦੇ ਮੁੰਡੇ ਨਾਲ ਕੁਝ ਗਲਤ ਕੀਤਾ ਹੈ। ਮੈਂ ਸ਼ੋਰ ਨਹੀਂ, ਪਰ ਮੈਨੂੰ ਕੁਝ ਸਹੀ ਨਹੀਂ ਲੱਗ ਰਿਹਾ। ਮੁੰਡਾ ਕਈ ਦਿਨ ਦਾ ਗਾਇਬ ਹੈ ਤੇ ਉਸਦੀ ਮਾਂ ਉਸ ਨਾਲ ਗੱਲ ਤੱਕ ਨਹੀਂ ਕਰਾ ਰਹੀ ਮੇਰੀ। ਪੁਲਿਸ ਵੀ ਮਾਮਲਾ ਸੰਜੀਦਗੀ ਨਾਲ ਲੈਂਦੀ ਹੈ, ਗੱਲ ਬੱਚੇ ਦੀ ਹੁੰਦੀ ਹੈ। ਉਹ ਰਣਜੀਤ ਕੌਰ ਤੇ ਸਤਨਾਮ ਸਿੰਘ ਨੂੰ ਥਾਣੇ ਬੁਲਾਉਂਦੇ ਨੇ ਸਵਾਲ ਜਵਾਬ ਲਈ, ਪਰ ਇਹ ਦੋਨੋਂ ਹੀ ਥਾਣੇ ਨਹੀਂ ਪਹੁੰਚਦੇ, ਇਹ ਪਿੰਡੋਂ ਹੀ ਕਿਤੇ ਚਲੇ ਜਾਂਦੇ ਨੇ। ਤੇ ਇਹਨਾਂ ਦਾ ਗਾਇਬ ਹੋਣਾ ਇਹ ਕਾਫੀ ਹੱਦ ਤੱਕ ਦਰਸਾ ਦਿੰਦਾ ਹੈ ਕਿ ਤਾਏ ਹਰਜੀਤ ਸਿੰਘ ਦਾ ਸ਼ੱਕ ਸਹੀ ਹੈ। ਹੁਣ ਪੁਲਿਸ ਇਹਨਾਂ ਦੋਹਾਂ ਦੀ ਭਾਲ 'ਚ ਜੁਟ ਜਾਂਦੀ ਹੈ। ਕਿੱਥੇ ਨਹੀਂ ਲੱਭਦੀ ਪੁਲਿਸ, ਹਰ ਕਿਤੇ ਇਹਨਾਂ ਦੀ ਭਾਲ ਕੀਤੀ ਜਾਂਦੀ ਹੈ, ਪਰ ਦਿਨ ਤੋਂ ਮਹੀਨੇ ਹੁੰਦੇ ਨੇ ਤੇ ਮਹੀਨਿਆਂ ਤੋਂ ਸਾਲ, ਪਰ ਇਹਨਾਂ ਦੋਹਾਂ ਦਾ ਕੁਝ ਪਤਾ ਨਹੀਂ ਲੱਗ ਪਾਉਂਦਾ। ਗਿਆਰਾਂ ਸਾਲ ਬੀਤ ਜਾਂਦੇ ਨੇ, ਇਹ ਕੇਸ ਉੱਥੇ ਹੀ ਖੜਾ ਰਹਿ ਜਾਂਦਾ ਹੈ। ਇੱਦਾਂ ਲੱਗਦਾ ਹੈ ਕਿ ਸੰਦੀਪ ਨੂੰ ਹੁਣ ਕਦੇ ਵੀ ਇਨਸਾਫ ਨਹੀਂ ਮਿਲੇਗਾ। ਹੁਣ ਆਉਂਦਾ ਹੈ ਇਹ ਵਾਲਾ ਸਾਲ, ਯਾਨੀ ਦੋ ਹਜ਼ਾਰ ਪੱਚੀ। ਡੀਆਈਜੀ ਨਾਨਕ ਸਿੰਘ ਤੇ ਐਸਐਸਪੀ batala ਹੁਕਮ ਜਾਰੀ ਕਰਦੇ ਨੇ ਕਿ ਸਾਰੇ ਪੈਂਡਿੰਗ ਕੇਸ ਕੱਢੋ, ਧੂੜ ਖਾ ਰਹੀਆਂ ਫਾਈਲਸ ਤੇ ਕੰਮ ਕਰੋ, ਜਿੰਨੇ ਭਗੌੜੇ ਨੇ ਉਹਨਾਂ ਨੂੰ ਫੜੋ, ਅਨਸੋਲਵਡ ਕੇਸਿਸ ਨੂੰ ਸੋਲਵ ਕਰੋ। ਪੁਲਿਸ ਵੀ ਤੇਜ਼ੀ ਨਾਲ ਨਿਰਦੇਸ਼ਾਂ ਦਾ ਪਾਲਣ ਕਰਦੀ ਹੈ ਤੇ ਜਦੋਂ ਅਨਸੋਲਵਡ ਕੇਸਿਸ ਦੀਆਂ ਫਾਈਲਸ ਨਾਲ ਉਲਝਿਆ ਜਾ ਰਿਹਾ ਹੁੰਦਾ ਹੈ ਤਾਂ ਹੱਥ 'ਚ ਫਾਈਲ ਆਉਂਦੀ ਹੈ ਰਣਜੀਤ ਕੌਰ ਤੇ ਸਤਨਾਮ ਸਿੰਘ ਦੀ। ਹੁਣ ਇਹ ਸਪੈਸ਼ਲ ਟੀਮ ਤੇ ਹਰਗੋਬਿੰਦਪੁਰਾ ਥਾਣੇ ਦੀ ਪੁਲਿਸ ਇਕਜੁੱਟ ਹੋ ਕੇ ਇਸ ਕੇਸ ਤੇ ਲੱਗ ਜਾਂਦੇ ਨੇ। ਪੁਲਿਸ ਫਿਰ ਬੜੀ ਮੁਸ਼ੱਕਤ ਕਰਦੀ ਹੈ, ਪਰ ਫਿਲਹਾਲ ਤਾਂ ਰਿਜ਼ਲਟ ਜ਼ੀਰੋ ਹੀ ਹੁੰਦਾ ਹੈ। ਚੈਲੰਜ ਇੱਕ ਹੋਰ ਵੀ ਹੁੰਦਾ ਨਾ ਕਿ ਇਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਪੁਲਿਸ ਮੁੜ ਤੋਂ ਇਹਨਾਂ ਦੇ ਪਿੱਛੇ ਪੈ ਗਈ ਹੈ, ਕਿਉਂਕਿ ਜੋ ਇੱਕ ਦਹਾਕੇ ਤੋਂ ਫਰਾਰ ਨੇ, ਕਿਤੇ ਸੂਹ ਪਾ ਕੇ ਫੇਰ ਨਾ ਭੱਜ ਜਾਣ। ਰਣਜੀਤ ਕੌਰ ਤੇ ਸਤਨਾਮ ਸਿੰਘ ਪਿੰਡ ਤੋਂ ਨਿਕਲਣ ਤੋਂ ਬਾਅਦ ਕਹਿੰਦੇ ਆ ਵੀ ਕਈ ਟਿਕਾਣੇ ਬਦਲ ਚੁੱਕੇ ਹੁੰਦੇ ਆ। ਹੁਣ ਜੇ ਗਿਆਰਾਂ ਸਾਲ ਤੋਂ, ਬਾਰਾਂ ਸਾਲ ਤੋਂ ਗੁਨਾਹਗਾਰ ਫੜੇ ਹੀ ਨਾ ਜਾਣ, ਤਾਂ ਉਹਨਾਂ ਦਾ ਕੌਨਫੀਡੈਂਸ ਬਿਲਡ ਹੋਣਾ ਤਾਂ ਜਾਇਜ਼ ਹੈ ਨਾ। ਉਹਨਾਂ ਨੂੰ ਇਹ ਵੀ ਲੱਗਦਾ ਹੋਊ ਕਿ ਇਹਨਾਂ ਨੂੰ ਲੋਕ ਭੁੱਲ ਗਏ ਹੋਣਗੇ, ਸੰਦੀਪ ਨੂੰ ਹੁਣ ਕਿੱਥੇ ਕੋਈ ਯਾਦ ਕਰਦਾ ਹੋਏਗਾ। ਪਰ ਕੁਦਰਤ ਬੜੀ ਕਮਾਲ ਦੀ ਚੀਜ਼ ਹੁੰਦੀ ਹੈ। ਇਹ ਵਾਪਸ ਆਪਣੇ ਪਿੰਡ ਆਉਂਦੇ ਨੇ, ਇਹ ਵੇਖਣ ਕਿ ਹੁਣ ਕੀ ਮਾਹੌਲ ਆ, ਇਹਨਾਂ ਨੂੰ ਹੁਣ ਕੋਈ ਪਛਾਣਦਾ ਕਿ ਨਹੀਂ। ਪਰ ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੈ, ਉਹਨਾਂ ਦੀ ਯਾਦਦਾਸ਼ਤ ਤੇ ਧੂੜ ਕਿੱਥੇ ਪੈਂਦੀ ਹੈ ਛੇਤੀ। ਜਿਵੇਂ ਹੀ ਸਤਨਾਮ ਸਿੰਘ ਪਿੰਡ ਆਉਂਦਾ ਹੈ, ਇਹ ਚੈੱਕ ਕਰਨ ਕਿ ਅਸੀਂ ਹੁਣ ਇੱਥੇ ਰਹਿ ਸਕਦੇ ਹਾਂ ਕਿ ਨਹੀਂ, ਤਾਂ ਪੁਲਿਸ ਵੱਲੋਂ ਵਿਛਾਏ ਮੁਖਬਰਾਂ ਦਾ ਜਾਲ ਪੁਲਿਸ ਨੂੰ ਇਸ ਦੀ ਇਨਫੋਰਮੇਸ਼ਨ ਦੇ ਦਿੰਦਾ ਹੈ। ਪੁਲਿਸ ਵੀ ਬੜੇ ਧਿਆਨ ਨਾਲ ਕਾਰਵਾਈ ਕਰਦੀ ਹੈ, ਕਿਉਂਕਿ ਮੁੜ ਇਹਨਾਂ ਦਾ ਗਾਇਬ ਹੋਣਾ ਉਹ ਅਫੋਰਡ ਨਹੀਂ ਕਰ ਸਕਦੇ ਹੁੰਦੇ। ਉਹ ਸਿਵਲ ਚ ਆਉਂਦੇ ਨੇ, ਰੇਕੀ ਕਰਦੇ ਨੇ ਤੇ ਫਿਰ ਬੜੀ ਹੌਲੀ ਜਿਹੀ ਇਹਨਾਂ ਨੂੰ ਫੜ ਲੈਂਦੇ ਨੇ, ਦੋਵੇਂ ਘਟੀਆ ਆਸ਼ਕਾਂ ਨੂੰ। ਹੁਣ ਪੁਲਿਸ ਥਾਣੇ ਲੈ ਕੇ ਜਾ ਕੇ ਇਹਨਾਂ ਤੋਂ ਆਪਣੀ ਸਪੈਸ਼ਲ ਤਰ੍ਹਾਂ ਨਾਲ ਪੁੱਛਤਾਛ ਕਰਦੀ ਹੈ। ਫਿਰ ਇਹ ਬੋਲ ਪੈਂਦੇ ਨੇ, ਸਭ ਦੱਸਦੇ ਨੇ ਤੇ ਨਾਲ ਹੀ ਪੁਲਿਸ ਇਹਨਾਂ ਦੋਵਾਂ ਨੂੰ ਨਾਲ ਲੈ ਕੇ ਜਾਂਦੀ ਆ ਰਣਜੀਤ ਕੌਰ ਦੇ ਘਰ, ਜਿਸ ਜਗ੍ਹਾ ਤੇ ਗਿਆਰਾਂ ਸਾਲ ਬਾਅਦ ਪੈਰ ਧਰਦੇ ਨੇ, ਜਿੱਥੇ ਗਿਆਰਾਂ ਸਾਲ ਪਹਿਲਾਂ ਇੱਕ ਮਾਸੂਮ ਤੇ ਸੋਹਣੇ ਜਵਾਕ ਨੂੰ ਖਤਮ ਕਰਕੇ ਉਸ ਦੀ ਲਾਸ਼ ਦੱਬੀ ਗਈ ਹੁੰਦੀ ਹੈ। ਇਸੇ ਘਰ ਦੇ ਵਿਹੜੇ ਡਿਊਟੀ ਮੈਜਿਸਟ੍ਰੇਟ ਨੂੰ ਨਾਲ ਲੈ ਕੇ ਆਂਦਾ ਜਾਂਦਾ ਹੈ ਤੇ ਪੁਲਿਸ ਤਾਂ ਉੱਥੇ ਹੁੰਦੀ ਹੈ। ਹੁਣ ਇਹਨਾਂ ਦੀ ਪ੍ਰੈਜ਼ੈਂਸ 'ਚ ਵਿਹੜੇ ਵਾਲੀ ਉਹ ਥਾਂ ਪੁੱਟੀ ਜਾਂਦੀ ਹੈ। ਕਈ ਘੰਟੇ ਲੱਗਦੇ ਨੇ ਇਸ ਖੁਦਾਈ ਨੂੰ ਤੇ ਫਿਰ ਪੁਲਿਸ ਨੂੰ ਮਿਲਦੇ ਨੇ ਉਹ ਮਾਸੂਮ ਦੇ। ਫੋਰੈਂਸਿਕ ਟੀਮ ਵੀ ਉੱਥੇ ਹੀ ਹੁੰਦੀ ਹੈ। ਤਾਇਆ ਹਰਜੀਤ ਸਿੰਘ, ਜਿਸ ਦੀ ਗਿਆਰਾਂ ਸਾਲ ਪਹਿਲਾਂ ਲਿਖਾਈ ਕੰਪਲੇਂਟ ਤੇ ਅੱਜ ਸੱਚ ਪਤਾ ਲੱਗਿਆ ਹੁੰਦਾ ਹੈ, ਰੋ ਰੋ ਕੇ ਉਹਨਾਂ ਦੀਆਂ ਅੱਖਾਂ ਲਾਲ ਹੁੰਦੀਆਂ ਨੇ। ਦਿਲ 'ਚ ਜਿੰਨਾ ਦੁੱਖ ਹੁੰਦਾ ਹੈ, ਓਨਾ ਗੁੱਸਾ ਵੀ, ਤੇ ਉਹ ਗੁੱਸਾ ਕਹਿੰਦਾ ਹੈ ਕਿ ਇਹਨਾਂ ਨੂੰ ਫਾਂਸੀ ਦਿਓ। ਅੱਜ ਦੀ ਤਰੀਕ 'ਚ ਕੇਸ ਸ਼ਾਇਦ ਔਨਗੋਇੰਗ ਹੈ, ਇਹ ਅੰਦਰ ਹੀ ਨੇ, ਸਕਿਪ ਕਰਦੇ, ਕਿਉਂਕਿ ਇਹ ਸਭ ਸੁਣਨਾ, ਦੇਖਣਾ ਤੇ ਫਿਰ ਪਚਾਉਣਾ ਬਹੁਤ ਜ਼ਿਆਦਾ ਔਖਾ ਹੈ। ਮਾਂ ਦੇ ਉੱਤੇ ਲਿਖੀਆਂ ਸਾਰੀਆਂ ਕਵਿਤਾਵਾਂ, ਕਹਾਣੀਆਂ, ਗੀਤ, ਨਾਵਲ, ਸਾਰਾ ਲਿਟਰੇਚਰ ਇਸ ਗੰਦੀ ਔਰਤ ਨੇ ਗਰਕਤਾ। ਲੋਕਾਂ ਨੂੰ ਔਲਾਦ ਲਈ ਮੱਥੇ ਰਗੜਦੇ ਵੇਖਿਆ ਆ ਮੈਂ, ਫਿਰ ਇਹੋ ਜਿਹਿਆਂ ਨੂੰ ਔਲਾਦ ਕਿਉਂ ਦਿੰਦਾ ਰੱਬ? ਵੱਡਾ ਹੁੰਦਾ ਮਾਂ ਦਾ ਹੀ ਸਹਾਰਾ ਬਣਦਾ ਨਾ। ਨਿੱਕੇ ਹੁੰਦਿਆਂ ਵੀ ਉਹ ਮਾਂ ਦਾ ਹੀ ਭਲਾ ਚਾਹੁੰਦਾ ਸੀ, ਨਹੀਂ ਚਾਹੁੰਦਾ ਸੀ ਕਿ ਉਸ ਦੀ ਮਾਂ ਗਲਤ ਰਸਤੇ ਤੇ ਤੁਰੀ ਜਾਏ। ਪਰ ਮਾਂ ਲਈ ਜਿਸਮ ਦੀ ਭੁੱਖ ਮਮਤਾ ਦੀ ਭੁੱਖ ਤੋਂ ਕਿਤੇ ਵੱਡੀ ਸੀ। ਜੇ ਕਿਤੇ ਬਦਦੁਆ ਲੱਗਦੀ ਹੈ ਤਾਂ ਇੱਥੇ ਲੱਗੇ ਸੱਚੀ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।